ਜਿਹੜੇ ਤਿੰਨ ਲਾਜ਼ ਨੇ, ਕੁਝ ਤਾਂ ਸੈਕਸ਼ਨਸ ਚੇਂਜ ਕੀਤੀਆਂ ਗਈਆਂ ਨੇ ਔਰ ਨਾਮ ਚੇਂਜ ਕੀਤਾ ਗਿਆ। ਬਹੁਤ ਸਾਰਾ ਪਾਰਟ ਜਿਹੜਾ ਹੈ, ਉਹ ਜੋ ਪਹਿਲਾਂ ਸੀ ਉਹੀ ਹੈ। ਪੰਜ ਤੋਂ ਵੱਧ ਬੰਦੇ ਜਿਹੜੇ ਇਕੱਠੇ ਹੋ ਕੇ ਇਸ ਤਰ੍ਹਾਂ ਦਾ ਅਫੈਂਸ ਕਰਦੇ ਨੇ, ਉਹ ਮੌਬ ਲਿੰਚਿੰਗ ਹੀ ਹੈ। ਉਹ ਜਿਹੜਾ ਹੈ ਅਫੈਂਸ ਮਰਡਰ ਦੇ ਵਿੱਚ ਜੋੜ ਦਿੱਤਾ, ਸੈਕਸ਼ਨ ਸ਼ਾਇਦ 103 ਹੈ। ਜਿਹੜੀਆਂ ਕਿ ਆਈਪੀਸੀ ਸੀ, ਜਿਵੇਂ ਅਡਲਟਰੀ ਸੀ, ਇਹ ਰਿਮੂਵ ਕਰ ਦਿੱਤੀ ਗਈ ਹੈ। ਅਨਨੈਚੁਰਲ ਅਫੈਂਸਿਸ ਸੀਗੇ, ਸੈਕਸ਼ਨ 377 ਸੀ, ਇਹ ਰਿਮੂਵ ਕਰ ਦਿੱਤੀ ਗਈ ਹੈ। ਕਿ ਉਹ ਜਿਹੜਾ 15 ਦਿਨਾਂ ਦਾ ਰਿਮਾਂਡ ਸੀ, ਹੁਣ ਵੱਧ ਦਿਨਾਂ ਦਾ ਹੋ ਸਕਦਾ, ਕਿਆ ਹੋ ਸਕਦਾ, ਕਿਆ ਨਹੀਂ। ਇਹਦੇ ਲਈ ਅਸੀਂ ਜਿਹੜਾ ਹੈਗਾ ਆਪਣੇ ਐਡਵੋਕੇਟ ਭਰਾਵਾਂ ਨੂੰ ਸਾਰਿਆਂ ਨੂੰ ਕਿਹਾ ਵੀ ਅਸੀਂ ਗੋ ਥਰੂ ਹੋਵੋ।
ਜ਼ੀਰੋ FIR ਦਾ ਵੀ ਇਹਦੇ ਚ ਕੀਤਾ ਗਿਆ, ਉਹਦੇ ਬਾਰੇ ਵੀ ਦੱਸੋ।
ਹਾਂ, ਕਿਤੇ ਵੀ ਜਿਹੜੀ ਹੈਗੀ ਹੈ ਅਫੈਂਸ ਕਿਤੇ ਵੀ ਹੋਇਆ, ਉਹ ਜਿਹੜੀ ਹੈ ਜ਼ੀਰੋ FIR, ਮੇਰੇ ਖਿਆਲ ਸੈਕਸ਼ਨ ਅੱਗੇ ਹੈਗੀ ਹੈ, 4 ਹੈ ਜਾਂ ਕਿਆ ਹੈ, ਉਹਦੇ ਵਿੱਚ ਉਹਨਾਂ ਨੇ ਪਾ ਦਿੱਤੀ ਆ।
ਤੁਹਾਡੇ ਲਈ ਕਿੱਡਾ ਕੁ ਚੈਲੰਜ ਹੋਊਗਾ ਸਾਰੇ ਵਕੀਲਾਂ ਦੇ ਲਈ?
ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤ ਲੰਬਾ ਚੌੜਾ ਚੈਲੰਜ ਹੈ। ਡੈਫੀਨੇਟਲੀ ਇਹਨਾਂ ਨੂੰ ਅਡਾਪਟ ਕਰਨ ਦੇ ਲਈ ਕੁਝ ਜਿਹੜਾ ਹੈ ਸਮਾਂ ਲੱਗੇਗਾ।
babushahi ਦੇਖ ਰਹੇ ਹੋ ਤੁਸੀਂ। ਅੱਜ ਯਾਨੀ ਕਿ 1 ਜੁਲਾਈ ਤੋਂ ਤਿੰਨ ਜਿਹੜੇ ਕ੍ਰਿਮੀਨਲ ਲਾਜ਼ ਸੀ, ਉਹ ਰਿਪਲੇਸ ਹੋ ਚੁੱਕੇ ਨੇ। ਅੱਜ ਤੋਂ ਇੰਪਲੀਮੈਂਟ ਹੋਣ ਜਾ ਰਹੇ ਨੇ ਜਿਹੜੇ ਨਵੇਂ ਕਾਨੂੰਨ ਨੇ। ਪੂਰੇ ਦੇਸ਼ ਭਰ 'ਚ ਇਸ ਦੀ ਚਰਚਾ ਚੱਲ ਰਹੀ ਹੈ। ਸੋ ਇਹਨਾਂ ਕਾਨੂੰਨਾਂ ਦੇ ਨਾਲ ਵੱਡੇ ਪੱਧਰ ਤੇ ਕੀ ਕੀ ਤਬਦੀਲੀ ਆਉਣ ਵਾਲੀ ਹੈ, ਕਿਉਂਕਿ ਇਹ ਜਿਹੜੇ ਕਾਨੂੰਨ ਨੇ ਉਹ ਸਿੱਧੇ ਤੌਰ ਤੇ ਪੁਲਿਸ ਨੂੰ, ਵਕੀਲਾਂ ਨੂੰ ਤੇ ਜੱਜਾਂ ਨੂੰ ਉਹ ਸਿੱਧੇ ਤੌਰ ਤੇ ਪ੍ਰਭਾਵਿਤ ਕਰਨਗੇ। ਉਹਨਾਂ ਦਾ ਜਿਹੜਾ ਕੰਮਕਾਰ ਹੁੰਦਾ, ਉਸ 'ਤੇ ਹੀ ਇਹ ਸਾਰਾ ਕੁਝ ਢੁਕਦਾ। ਤੇ ਇਸ ਬਾਰੇ ਅਸੀਂ ਗੱਲਬਾਤ ਕਰਾਂਗੇ, ਚਰਚਾ ਕਰਾਂਗੇ। ਸਾਡੇ ਨਾਲ ਅਸ਼ੋਕ ਸਿੰਗਲਾ ਜੀ ਮੌਜੂਦ ਨੇ, Bar Council of Punjab and Haryana ਦੇ chairman ਨੇ। ਸਿੰਗਲਾ ਸਾਹਿਬ, ਕਿਵੇਂ ਦੇਖਦੇ ਹੋ, ਕੀ ਵੱਡੀ ਤਬਦੀਲੀ ਆਉਣ ਵਾਲੀ ਹੈ ਅੱਜ ਤੋਂ?
ਇਸ ਤਰ੍ਹਾਂ ਹੈ ਕਿ ਜਿਹੜੇ ਸਾਡੇ ਤਿੰਨ ਲਾਜ਼ ਨੇ, ਅੱਜ ਤੋਂ ਉਹ ਐਪਲੀਕੇਬਲ ਹੋ ਰਹੇ ਨੇ। ਮੈਂ ਸਮਝਦਾ ਕਿ ਇਹਨਾਂ ਦੇ ਵਿੱਚ ਜਿਹੜੇ ਤਿੰਨ ਲਾਜ਼ ਨੇ, ਕੁਝ ਤਾਂ ਸੈਕਸ਼ਨਸ ਚੇਂਜ ਕੀਤੀਆਂ ਗਈਆਂ ਨੇ ਔਰ ਨਾਮ ਚੇਂਜ ਕੀਤਾ ਗਿਆ। ਬਹੁਤ ਸਾਰਾ ਪਾਰਟ ਜਿਹੜਾ ਹੈ ਉਹ ਜੋ ਪਹਿਲਾਂ ਸੀ ਉਹੀ ਹੈ, ਪਰ ਕਿਉਂਕਿ ਜਿਹੜੇ ਪੁਰਾਣੇ ਲਾਅ ਸੀਗੇ, ਜਿਸ ਤਰ੍ਹਾਂ ਸਾਡੀ IPC ਸੀ, CrPC ਸੀ, ਐਵੀਡੈਂਸ ਐਕਟ ਸੀ, ਉਹ 100-100 ਸਾਲ ਦੇ ਪਹਿਲੇ ਬਣਾਏ ਹੋਏ ਅੰਗਰੇਜ਼ਾਂ ਵੇਲੇ ਤੋਂ ਲਾਅ ਸੀ। ਸਾਡੇ ਹਿੰਦੁਸਤਾਨ ਦੀਆਂ ਜਿਹੜੀਆਂ ਅਲੱਗ-ਅਲੱਗ ਕੰਡੀਸ਼ਨਸ ਨਵੀਆਂ, ਨਵੇਂ ਤਰ੍ਹਾਂ ਦੇ ਅਫੈਂਸ ਜਿਹੜੇ ਨੇ ਐਡ ਹੋਏ, ਤਾਂ ਉਹਨਾਂ ਦੇ ਬਾਰੇ ਸਪੈਸੀਫਿਕਲੀ ਜਿਹੜੇ ਨੇ ਲਾਜ਼ ਦੇ ਵਿੱਚ, ਪੁਰਾਣੇ ਲਾਜ਼ ਦੇ ਵਿੱਚ ਕੋਈ ਜ਼ਿਕਰ ਨਹੀਂ ਸੀ। ਮੈਂ ਸਮਝਦਾ ਕਿ ਇਹਨਾਂ ਲਾਜ਼ ਨੂੰ ਅੱਜ ਦੇ ਸਮੇਂ ਦੀਆਂ ਸਿਚੁਏਸ਼ਨਸ ਨੂੰ ਡੀਲ ਕਰਨ ਦੇ ਲਈ ਸ਼ਾਇਦ ਇਹ ਲਿਆਤੇ ਗਏ ਨੇ। ਜਿਵੇਂ ਕਿ ਮੈਂ ਸਮਝਦਾ ਕਿ ਮੌਬ ਲਿੰਚਿੰਗ ਬੜੇ ਪੱਧਰ ਤੇ ਅਸੀਂ ਇਨਸੀਡੈਂਟ ਜਿਹੜਾ ਹੈ ਇੰਡੀਆ 'ਚ ਦੇਖ ਰਹੇ ਹਾਂ। ਤਾਂ ਮੌਬ ਲਿੰਚਿੰਗ ਐਜ ਸੱਚ ਤਾਂ ਸਪੈਸੀਫਾਈ ਨਹੀਂ ਕੀਤੀ, ਬਟ ਉਹਨਾਂ ਨੇ ਜਿੱਥੇ ਪੰਜ ਤੋਂ ਵੱਧ ਬੰਦੇ ਜਿਹੜੇ ਇਕੱਠੇ ਹੋ ਕੇ ਇਸ ਤਰ੍ਹਾਂ ਦਾ ਅਫੈਂਸ ਕਰਦੇ ਨੇ, ਉਹ ਮੌਬ ਲਿੰਚਿੰਗ ਹੀ ਹੈ। ਉਹ ਜਿਹੜਾ ਹੈ ਅਫੈਂਸ ਮਰਡਰ ਦੇ ਵਿੱਚ ਜੋੜ ਦਿੱਤਾ, ਸੈਕਸ਼ਨ ਸ਼ਾਇਦ 103 ਹੈ ਉਹਦੀ, ਉਹਦੇ ਵਿੱਚ ਜੋੜ ਦਿੱਤਾ। ਇਸ ਤਰ੍ਹਾਂ ਹੀ ਬਹੁਤ ਸਾਰੇ ਹੋਰ ਜਿਹੜੇ ਨੇ ਨਵੇਂ ਬਦਲਾਅ ਕੀਤੇ ਗਏ ਨੇ, ਜਿਵੇਂ ਕਿ ਪਨਿਸ਼ਮੈਂਟ ਦੇ ਵਿੱਚ ਮੈਂ ਜੋ ਸਮਝਦਾ ਇੱਕ ਬੜਾ ਇਹ ਕਰੈਕਸ਼ਨਲ ਜਿਹੜੀ ਹੈ ਪਨਿਸ਼ਮੈਂਟ ਕੀਤੀ ਗਈ ਹੈ, ਕਮਿਊਨਿਟੀ ਸਰਵਿਸਿਜ਼। ਸਪੋਜ਼ ਇੱਕ 2000 ਰੁਪਈਆ ਜਿਹੜਾ ਹੈ ਚੋਰੀ ਕਰ ਲਿੱਤਾ ਕਿਸੇ ਨੇ ਔਰ ਪਹਿਲੀ ਦਫਾ ਚੋਰੀ ਕੀਤਾ, ਹੁਣ ਉਸ ਨੂੰ ਜੇਲ੍ਹ 'ਚ ਭੇਜਿਆ ਜਾਵੇ ਜਾਂ ਉਹਨੂੰ ਸਜ਼ਾ ਕੀਤੀ ਜਾਵੇ ਕਿ ਜੀ ਫਾਈਨ ਕੀਤਾ ਜਾਵੇ? ਨਹੀਂ, ਉਹਦੇ ਵਿੱਚ ਕਮਿਊਨਿਟੀ ਸਰਵਿਸਿਜ਼ ਦੀ ਕਿ ਤੁਸੀਂ ਉਹਦੇ ਵਿੱਚ ਡੈਫੀਨੇਸ਼ਨ ਹੈ, ਕਮਿਊਨਿਟੀ ਸਰਵਿਸਿਜ਼ ਮੀਨਸ ਕਿ ਤੁਸੀਂ ਜਿਹੜਾ ਹੈ ਇਸ ਤਰ੍ਹਾਂ ਕਰਕੇ ਫਲਾਣੇ ਬੱਚਿਆਂ ਨੂੰ ਪੜ੍ਹਾਓਗੇ। ਮਤਲਬ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਸਰਵਿਸਿਜ਼ ਨੇ, ਉਹ ਡਿਫਾਈਨਡ ਨੇ ਕਿਹੜੀਆਂ ਕਿਹੜੀਆਂ ਕਮਿਊਨਿਟੀ ਸਰਵਿਸਿਜ਼ ਦੇ ਵਿੱਚ ਆਉਣਗੀਆਂ। ਸੋ ਇਹ ਵੀ ਇੱਕ ਪਨਿਸ਼ਮੈਂਟ ਦਾ ਪਾਰਟ ਬਣਾ ਦਿੱਤਾ ਗਿਆ। ਤੇ ਕੁਝ ਜਿਹੜੀਆਂ ਨੇ ਪ੍ਰੋਵੀਜ਼ਨਸ ਜਿਹੜੀਆਂ ਕਿ ਆਈਪੀਸੀ 'ਚ ਸੀ, ਜਿਵੇਂ ਅਡਲਟਰੀ ਸੀ, ਇਹ ਰਿਮੂਵ ਕਰ ਦਿੱਤੀ ਗਈ ਹੈ। ਅਨਨੈਚੁਰਲ ਅਫੈਂਸਿਸ ਸੀਗੇ, ਸੈਕਸ਼ਨ 377 ਸੀ, ਇਹ ਰਿਮੂਵ ਕਰ ਦਿੱਤੀ ਗਈ ਹੈ। ਤਾਂ ਹੋਰ ਜਿਹੜੇ ਕੁਝ ਇਸ ਤਰ੍ਹਾਂ ਦੇ ਸੈਕਸ਼ਨ ਸੀ ਜਿਹੜੇ ਕਿ ਜੱਜਮੈਂਟਸ ਨੇ ਆਲਰੇਡੀ ਡਿਲੀਟ ਕਰਤੇ ਸੀ, ਪਰ ਉਹਨਾਂ ਦੀਆਂ ਪ੍ਰੋਵੀਜ਼ਨਸ ਆਈਪੀਸੀ ਦੇ ਵਿੱਚ ਐਗਜ਼ਿਸਟ ਕਰਦੀਆਂ ਸੀ, ਉਹ ਨਵੇਂ ਲਾਜ਼ ਦੇ ਵਿੱਚ ਜਿਹੜੀਆਂ ਨੇ ਉਹ ਚੇਂਜ ਕਰ ਦਿੱਤੀਆਂ ਗਈਆਂ ਨੇ, ਸੋ that ਜਿਹੜਾ ਹੈਗਾ ਅੱਜ ਦੇ ਸਮੇਂ ਦੇ ਮੁਤਾਬਕ ਜਿਹੜੇ ਨੇ ਲਾਜ਼ ਬਣਾਏ ਜਾਣ। ਇਸ ਤਰ੍ਹਾਂ ਹੀ ਜਿਹੜਾ ਹੈ ਸੀਆਰਪੀਸੀ ਦੇ ਵਿੱਚ, ਜੋ ਕਿ ਉਸ ਨੂੰ ਹੁਣ ਨਵਾਂ ਜਿਹੜਾ ਹੈਗਾ ਉਸ ਨੂੰ ਬਣਾਇਆ ਗਿਆ, ਉਹਦਾ ਬੀਐਨਐਸਐਸ ਦੇ ਨਾਮ ਤੇ ਜਿਹੜਾ ਹੈ ਸ਼ਾਰਟ 'ਚ ਅਸੀਂ ਹੈਗੇ ਆ, ਉਹ ਐਪਲੀਕੇਬਲ ਹੈ ਅੱਜ ਤੋਂ। ਉਹਦੇ ਵਿੱਚ ਵੀ ਕੁਝ ਚੇਂਜਿਸ ਕੀਤੀਆਂ ਗਈਆਂ ਨੇ, ਸੱਚ ਐਜ਼ ਜਿਹੜੀਆਂ ਮੈਂ ਸਮਝਦਾ ਕਿ ਇੰਪੋਰਟੈਂਟ ਚੇਂਜਿਸ ਨੇ, ਉਹ ਹੈਗੀਆਂ ਨੇ ਕਿ ਰਿਮਾਂਡ ਹੈ, ਰਿਮਾਂਡ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਪ੍ਰੋਵੀਜ਼ਨਸ ਚੇਂਜ ਕੀਤੀਆਂ ਨੇ। ਹਾਲਾਂਕਿ ਇਹਦੇ ਬਾਰੇ ਦੋ ਵਿਊਜ਼ ਨੇ ਕਿ ਉਹ ਜਿਹੜਾ 15 ਦਿਨਾਂ ਦਾ ਰਿਮਾਂਡ ਸੀ, ਹੁਣ ਵੱਧ ਦਿਨਾਂ ਦਾ ਹੋ ਸਕਦਾ, ਕਿਆ ਹੋ ਸਕਦਾ, ਕਿਆ ਨਹੀਂ। ਇਹਦੇ ਲਈ ਅਸੀਂ ਜਿਹੜਾ ਹੈਗਾ ਆਪਣੇ ਐਡਵੋਕੇਟ ਭਰਾਵਾਂ ਨੂੰ ਸਾਰਿਆਂ ਨੂੰ ਕਿਹਾ ਵੀ ਅਸੀਂ ਗੋ ਥਰੂ ਹੋਵੋ ਔਰ ਇਹਦੇ ਵਿੱਚ ਅਗਰ ਕੋਈ ਸੁਜੈਸ਼ਨ ਹੈ, ਅਸੀਂ ਮੰਗੀਆਂ ਨੇ ਸੁਜੈਸ਼ਨਸ ਹੁਣ ਵੀ, ਕਿਉਂਕਿ ਅਮੈਂਡਮੈਂਟ ਕਿਸੇ ਵੇਲੇ ਵੀ ਹੋ ਸਕਦੀ ਹੈ। ਤਾਂ ਉਹ ਜਿਹੜੀਆਂ ਨੇ ਅਮੈਂਡਮੈਂਟਸ ਜਿਹੜੀਆਂ ਨੇ, ਅਗਰ ਕੋਈ ਸੁਜੈਸ਼ਨਸ ਆਉਂਦੀਆਂ ਨੇ, ਅਸੀਂ ਉੱਪਰ ਭੇਜਾਂਗੇ। ਕਈ ਜਿਹੜੇ ਨੇ ਪ੍ਰੋਕਲੇਮਡ ਅਫੈਂਡਰ ਸੀ ਪਹਿਲਾਂ, ਪ੍ਰੋਕਲੇਮਡ ਅਫੈਂਡਰ ਕੀ ਹੁੰਦੇ ਸੀ ਕਿ ਚਲੇ ਜਾਂਦੇ ਸੀ, ਉਹਨਾਂ ਦੇ ਖਿਲਾਫ ਟ੍ਰਾਇਲ ਹੀ ਨਹੀਂ ਸੀ ਹੁੰਦਾ।
ਤਾਂ ਹੁਣ ਇਸ ਤਰ੍ਹਾਂ ਦੀਆਂ ਪ੍ਰੋਵੀਜ਼ਨਸ ਜਿਹੜੀਆਂ ਨੇ ਆ ਗਈਆਂ ਨੇ ਕਿ ਪ੍ਰੋਕਲੇਮਡ ਅਫੈਂਡਰ ਦੇ ਖਿਲਾਫ ਵੀ ਅਗਰ ਕੁਝ ਕੰਡੀਸ਼ਨਸ ਪੂਰੀਆਂ ਹੁੰਦੀਆਂ ਨੇ, ਤਾਂ ਉਹ ਜਿਹੜਾ ਹੈਗਾ ਅਸੀਂ ਉਹਨਾਂ ਦੇ ਖਿਲਾਫ ਵੀ ਟ੍ਰਾਇਲ ਚੱਲ ਸਕਦੀ ਹੈ, ਭਾਵੇਂ ਉਹ ਐਬਸੈਂਟ ਨੇ, ਇਨ ਐਬਸੈਂਸ਼ੀਆ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਟ੍ਰਾਇਲ ਚੱਲ ਸਕਦੀ ਹੈ। ਤੇ ਹੋਰ ਜਿਹੜੀਆਂ ਸੀਆਰਪੀਸੀ ਦੇ ਵਿੱਚ ਜਿਹੜਾ ਹੁਣ ਜਿਹੜਾ ਸਾਡਾ ਨਵਾਂ ਕਾਨੂੰਨ ਹੈ, ਯਾਨੀ ਕਿ ਬੀਐਨਐਸਐਸ, ਉਹਦੇ ਵਿੱਚ ਇੱਕ ਜਦੋਂ ਟ੍ਰਾਇਲ ਕਨਕਲੂਡ ਹੋ ਜਾਂਦੀ ਹੈ, ਸਪੋਜ਼ ਆਰਗੂਮੈਂਟਸ ਹੋ ਗਈਆਂ, ਸਾਰਾ ਕੁਝ ਹੋ ਗਿਆ, ਐਵੀਡੈਂਸ ਆ ਗਈ, ਕਈ ਦਫਾ ਇਹ ਦੇਖਿਆ ਜਾਂਦਾ ਸੀ ਕਿ ਜੱਜਮੈਂਟਸ ਜਿਹੜੀ ਹੈਗੀ ਹੈ ਉਹਨੂੰ ਇੱਕ ਸਾਲ ਲੱਗ ਗਿਆ, ਉਸ ਤੋਂ ਬਾਅਦ ਵੀ ਉਹ ਡਿਸਾਈਡ ਹੀ ਨਹੀਂ ਹੋਇਆ। ਤਾਂ ਉਸ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀਆਂ ਪ੍ਰੋਵੀਜ਼ਨਸ ਪਾਈਆਂ ਗਈਆਂ ਨੇ ਬੀਐਨਐਸਐਸ ਦੇ ਵਿੱਚ ਕਿ ਇੱਕ ਟਾਈਮ ਲਿਮਟ ਹੈ ਕਿ 45 ਡੇਜ਼ ਦੇ ਵਿੱਚ ਜਿਹੜਾ ਹੈਗਾ ਤੁਸੀਂ ਜੱਜਮੈਂਟ ਦੇਣੀਆਂ ਨੇ। ਸੋ ਕੁਝ ਮੈਂ ਸਮਝਦਾ ਕਿ ਇਹਨਾਂ ਨੂੰ ਮੈਂ ਜੋ ਦੇਖਿਆ ਹੈਗਾ ਕਿ ਸੁਸਾਇਟੀ ਦੇ ਫਾਇਦੇ ਦੇ ਲਈ ਬਹੁਤ ਸਾਰੀਆਂ ਪ੍ਰੋਵੀਜ਼ਨਸ ਇਸ 'ਚ ਹੈਗੀਆਂ ਨੇ। ਦੋ, ਹਰ ਚੀਜ਼ ਜਦੋਂ ਕੋਈ ਨਵੀਂ ਆਂਦੀ ਹੈ, ਉਸ ਦੇ ਦੋ ਐਂਗਲ ਹੁੰਦੇ ਨੇ। ਉਸ ਦੇ ਵਿੱਚ ਹਮੇਸ਼ਾ ਜਿਹੜੇ ਨੇ ਕਰੈਕਸ਼ਨ ਕਰਨ ਦਾ ਇੱਕ ਸਕੋਪ ਹੁੰਦਾ ਹੈਗਾ। ਉਹ ਅਸੀਂ ਗੌਰਮੈਂਟ ਨੂੰ ਅਸਿਸਟ ਕਰਾਂਗੇ, ਅਸੀਂ ਲਾਅ ਮਿਨਿਸਟਰੀ ਨੂੰ ਭੇਜਾਂਗੇ। ਅਸੀਂ ਆਪਣਾ Bar Council ਆਫ ਇੰਡੀਆ ਤੋਂ ਵੀ ਸਾਨੂੰ ਇੱਕ ਲੈਟਰ ਆਇਆ ਹੈਗਾ, ਕਿਉਂਕਿ ਕੁਝ ਸਾਨੂੰ ਜਿਹੜੀਆਂ ਨੇ ਓਰਲੀ ਕੁਝ ਲੋਕਾਂ ਨੇ ਸੁਜੈਸ਼ਨਸ ਦਿੱਤੀਆਂ ਕਿ ਇਹ ਪਾਰਟਿਕੂਲਰ ਪ੍ਰੋਵੀਜ਼ਨਸ ਦੇ ਵਿੱਚ ਇਹ ਫਲਾਅ ਹੈਗਾ, ਹੈ ਨਾ, ਜਿਵੇਂ ਰਿਮਾਂਡ ਬਾਰੇ ਹੈ ਕਿ ਕੁਝ ਉਹਦੇ ਵਿੱਚ ਫਲਾਅ ਹੈਗੇ ਨੇ ਜਾਂ ਕੁਝ ਪੁਲਿਸ ਨੂੰ ਜਿਹੜਾ ਹੈ ਜ਼ਿਆਦਾ ਪਾਵਰਾਂ ਦਿੱਤੀਆਂ ਜਾਣ, ਇਹਦੇ ਵਿੱਚ ਕੁਝ ਇਸ ਤਰ੍ਹਾਂ ਦਾ ਵਿਊ ਹੈਗਾ। ਤਾਂ ਅਸੀਂ ਆਪਣੇ ਐਡਵੋਕੇਟ ਸਾਹਿਬਾਨ ਨੂੰ ਕਿਹਾ ਕਿ ਤੁਸੀਂ you go through the acts, ਇਹਨੂੰ ਸੈਮੀਨਾਰ ਵੀ ਕਰਾਓ। ਕਰਾ ਵੀ ਰਹੇ ਹਾਂ ਅਸੀਂ, ਲੋਕਾਂ ਤੋਂ ਸੁਜੈਸ਼ਨਸ ਵੀ ਲੈ ਰਹੇ ਹਾਂ। ਅਗਰ ਕੋਈ ਇਸ ਤਰ੍ਹਾਂ ਦੀਆਂ ਸੁਜੈਸ਼ਨਸ ਆਉਂਦੀਆਂ ਨੇ ਕਿ ਜਿਹੜੀਆਂ ਕਿ ਸਾਨੂੰ ਲੱਗਦਾ ਕਿ ਅਨਰੀਜ਼ਨੇਬਲ ਲਾਜ਼ ਨੇ, ਅਸੀਂ ਡੈਫੀਨੇਟਲੀ ਭੇਜਾਂਗੇ। ਔਰ ਸਾਨੂੰ ਪੂਰੀ ਉਮੀਦ ਹੈ ਕਿ Bar Council ਆਫ ਇੰਡੀਆ ਤੇ ਸਾਡੀ ਲਾਅ ਮਿਨਿਸਟਰੀ ਜਿਹੜੀ ਹੈ ਇਸ ਨੂੰ ਦੇਖ ਕੇ ਡੈਫੀਨੇਟਲੀ ਇਹਨੂੰ ਲੁੱਕ ਇਨਟੂ ਕਰਨਗੇ। ਉਹ ਕੋਈ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੋਊਗੀ, ਉਹਨੂੰ ਅਮੈਂਡ ਕਰਨਗੇ।
ਅੱਛਾ, ਕਿ ਜੀ ਜ਼ੀਰੋ FIR ਦਾ ਵੀ ਇਹਦੇ ਚ ਕੀਤਾ ਗਿਆ, ਉਹਦੇ ਬਾਰੇ ਵੀ ਦੱਸੋ।
ਹਾਂ, ਹੁਣ ਜ਼ੀਰੋ FIR ਜਿਹੜੀ ਹੈਗੀ ਹੈ, ਉਹ ਕਿਤੇ ਵੀ ਜਿਹੜੀ ਹੈਗੀ ਹੈ ਅਫੈਂਸ ਕਿਤੇ ਵੀ ਹੋਇਆ, ਉਹ ਜਿਹੜੀ ਹੈ ਜ਼ੀਰੋ FIR, ਮੇਰੇ ਖਿਆਲ ਸੈਕਸ਼ਨ ਅੱਗੇ ਹੈਗੀ ਹੈ 4 ਹੈ ਜਾਂ ਕਿਆ ਹੈ, ਉਹਦੇ ਵਿੱਚ ਉਹਨਾਂ ਨੇ ਪਾ ਦਿੱਤੀ ਹੈ ਹੁਣ। ਤਾਂ ਉਹ ਉਸ ਦਾ ਮੇਰੇ ਹਿਸਾਬ ਨਾਲ ਜਿਹੜਾ ਹੈਗਾ ਕੋਈ ਵੀ ਇਨਫੋਰਮੇਸ਼ਨ ਕਿਤੇ ਵੀ ਮਿਲਦੀ ਹੈ ਕਿ ਵੀ ਇਸ ਤਰ੍ਹਾਂ ਕਰਕੇ ਆਹ ਅਫੈਂਸ ਹੋਇਆ ਹੈਗਾ, ਸਪੋਜ਼ ਪਟਿਆਲੇ ਹੋਇਆ ਹੈਗਾ, ਚੰਡੀਗੜ੍ਹ ਜਿਹੜੀ ਹੈਗੀ ਹੈ ਉਹਦੀ ਜ਼ੀਰੋ FIR ਹੋ ਸਕਦੀ ਹੈ। ਹਾਂ, ਸੋ
ਅੱਛਾ, ਇੱਕ ਹੁਣ ਇਹਨੂੰ ਤੁਸੀਂ ਪੂਰੇ ਵੱਡੇ ਪੱਧਰ ਤੇ ਇਹਨੂੰ ਕਿਵੇਂ ਤੁਸੀਂ ਸਾਰੇ, ਤੁਹਾਡੇ ਲਈ ਕਿੱਡਾ ਕੁ ਚੈਲੰਜ ਹੋਊਗਾ ਸਾਰੇ ਵਕੀਲਾਂ ਦੇ ਲਈ, ਕਿਉਂਕਿ ਜੱਜ ਸਾਹਿਬ ਅੱਗੇ ਵੀ ਉਸੇ ਤਰੀਕੇ ਦੇ ਨਾਲ ਸਾਰੀ ਗੱਲ ਨੂੰ ਪੇਸ਼ ਕਰਨਾ, ਰੱਖਣਾ, ਉਹ ਕਿਵੇਂ ਚੈਲੰਜ ਕਿੰਨਾ ਕੁ ਦੇਖਦੇ ਹੋ?
ਇਸ ਤਰ੍ਹਾਂ ਹੈ ਕਿ ਮੈਂ ਜੋ ਸਮਝਦਾ, ਵਕੀਲ ਔਰ ਬਾਰ ਐਸੋਸੀਏਸ਼ਨ ਇਹ ਆਪਣੇ ਆਪ 'ਚ ਇੱਕ ਯੂਨੀਵਰਸਿਟੀ ਨੇ, ਹਰ ਵਕੀਲ ਇੱਕ ਯੂਨੀਵਰਸਿਟੀ ਹੈ। ਬਾਰ ਐਸੋਸੀਏਸ਼ਨ ਵੀ ਜਿਹੜੀ ਹੈ, ਉਹ ਯੂਨੀਵਰਸਿਟੀ ਤੋਂ ਵੀ ਵੱਡੀ ਹੈ। ਸਾਡੇ ਕੋਲੇ ਐਕਟਸ ਹੈਗੇ ਨੇ, ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤ ਲੰਬਾ ਚੌੜਾ ਚੈਲੰਜ ਹੈ। ਡੈਫੀਨੇਟਲੀ ਇਹਨਾਂ ਨੂੰ ਅਡਾਪਟ ਕਰਨ ਦੇ ਲਈ ਕੁਛ ਜਿਹੜਾ ਹੈ ਸਮਾਂ ਲੱਗੇਗਾ, ਉਹ ਜੱਜਿਸ ਨੂੰ ਵੀ ਲੱਗੇਗਾ ਔਰ ਉਹ ਐਡਵੋਕੇਟਸ ਨੂੰ ਵੀ ਲੱਗੇਗਾ। ਔਰ ਮੈਨੂੰ ਲੱਗਦਾ ਕਿ ਅਸੀਂ ਜਿਹੜੀਆਂ ਵੀ ਚੰਗੀਆਂ ਚੀਜ਼ਾਂ ਨੇ ਜਾਂ ਇਹਦੇ ਜਿਹੜੇ ਲਾਜ਼ ਨੇ, ਇਹਨਾਂ ਨੂੰ ਅਸੀਂ ਅਡਾਪਟ ਕਰਾਂਗੇ। ਔਰ ਅਗਰ ਇਹਦੇ ਵਿੱਚ ਜਿਹੜੀਆਂ ਕੋਈ ਚੀਜ਼ਾਂ ਸਾਨੂੰ ਸਾਹਮਣੇ ਆਉਂਦੀਆਂ ਨੇ ਕਿ ਇਹ ਨਹੀਂ ਰੀਜ਼ਨੇਬਲ ਨਹੀਂ ਹੈ, ਤਾਂ ਡੈਫੀਨੇਟਲੀ ਅਸੀਂ ਉਹਨਾਂ ਨੂੰ ਅਮੈਂਡਮੈਂਟ ਕਰਵਾਉਣ ਦੇ ਲਈ ਆਪਣਾ ਜਿੰਨੇ ਵੀ ਸਾਡੇ ਸਟੈਪਸ ਲੈਣੇ ਚਾਹੀਦੇ ਨੇ, ਉਹ ਡੈਫੀਨੇਟਲੀ ਅਸੀਂ ਲਵਾਂਗੇ। ਔਰ ਮੈਨੂੰ ਕੋਈ ਇਹ 10 ਦਿਨ ਦੀ ਗੱਲ ਹੈ ਜਾਂ 15 ਦਿਨ ਦੀ ਗੱਲ ਹੈ, ਅਸੀਂ ਇਸ ਨੂੰ ਅਡਾਪਟ ਕਰਾਂਗੇ, ਕੋਈ ਦਿੱਕਤ ਨਹੀਂ ਆਏਗੀ।
ਸਿੰਗਲਾ ਸਾਹਿਬ, ਸਟ੍ਰਾਈਕ ਦੀ ਵੀ ਕਿਤੇ ਕਿਤੇ ਗੱਲ ਚੱਲ ਰਹੀ ਹੈ, ਤੁਹਾਡੀ Bar Council ਵੱਲੋਂ ਤੁਸੀਂ ਕੀ ਇੰਸਟਰਕਸ਼ਨਸ ਦਿੱਤੀਆਂ ਨੇ?
ਇਸ ਤਰ੍ਹਾਂ ਹੈ ਕਿ ਹਰ ਗੱਲ ਦੇ ਵਿੱਚ ਰਾਜਨੀਤੀ ਕਰਨੀ ਇਹ ਕੋਈ ਠੀਕ ਨਹੀਂ, ਮੈਂ ਜੋ ਸਮਝਦਾ। ਕੁਛ ਲੋਕ ਜਿਹੜਾ ਹੈ ਆਪਣੇ ਰਾਜਨੀਤਿਕ ਕਾਰਨਾਂ ਦੇ ਕਾਰਨ, ਮੈਨੂੰ ਪਤਾ ਲੱਗਿਆ ਸੀ ਕਿ ਉਹ ਸਟ੍ਰਾਈਕ ਦੀ ਗੱਲ ਕਰ ਰਹੇ ਨੇ, ਜਦ ਕਿ ਐਸਾ ਨਹੀਂ ਹੋਣਾ ਚਾਹੀਦਾ। ਅਸੀਂ ਵਕੀਲ ਜੋ ਹੈਗੇ ਹੈ, ਅਸੀਂ ਪਬਲਿਕ ਦੇ ਬੈਨੀਫਿਟਸ ਦੇ ਲਈ ਹੈ, ਲਿਟੀਗੈਂਟਸ ਦੇ ਬੈਨੀਫਿਟਸ ਦੇ ਲਈ ਹੈ। ਅਗਰ ਲਾਅ ਦੇ ਵਿੱਚ ਕੋਈ ਅਨਰੀਜ਼ਨੇਬਲਨੈਸ ਹੈ, ਅਸੀਂ ਅੱਜ ਸਟ੍ਰਾਈਕ ਕਰਕੇ ਬੈਠ ਜਾਈਏ, ਉਹ ਉਹਦਾ ਕੋਈ ਹੱਲ ਨਹੀਂ ਹੈ। ਅਸੀਂ ਇੱਕ ਗਰੀਬ ਜਿਹਨੇ ਸਾਨੂੰ ਇੰਗੇਜ ਕੀਤਾ, ਅਸੀਂ ਉਹਨੂੰ ਆਪਣੀਆਂ ਸਰਵਿਸਿਜ਼ ਨਾ ਪ੍ਰੋਵਾਈਡ ਕਰੀਏ, ਅਸੀਂ ਸੜਕਾਂ ਤੇ ਬੈਠ ਜਾਈਏ, ਇਹ ਕੋਈ ਹੱਲ ਨਹੀਂ ਹੈ। ਅਸੀਂ ਜੋ ਵੀ ਹੈ ਕੋਈ ਅਨਰੀਜ਼ਨੇਬਲ ਗੱਲ ਹੋਏਗੀ ਇਹਨਾਂ ਦੇ ਵਿੱਚ, ਸਾਨੂੰ ਮਿਲਦੀਆਂ ਨੇ ਸੁਜੈਸ਼ਨਸ, ਅਸੀਂ ਡੈਫੀਨੇਟਲੀ ਉਸ ਨੂੰ ਪਰਸਿਊ ਕਰਾਂਗੇ। Bar Council of India ਨੇ ਵੀ ਜਿਹੜਾ ਹੈ ਇੱਕ ਲੈਟਰ ਕੱਢਿਆ 26 ਤਾਰੀਖ ਨੂੰ, 26/6 ਨੂੰ ਇੱਕ ਲੈਟਰ ਕੱਢਿਆ ਹੈਗਾ। ਉਹਨਾਂ ਨੇ ਇਹ ਅਪੀਲ ਕੀਤੀ ਹੈ, ਸਾਡੇ ਮੰਨਨ ਮਿਸ਼ਰਾ ਜੀ ਨੇ, ਕਿ ਕਿਸੇ ਨੇ ਕੋਈ ਸਟ੍ਰਾਈਕ ਤੇ ਨਹੀਂ ਜਾਣਾ। ਔਰ ਸਾਨੂੰ ਜਿਹੜਾ ਹੈ ਇਹ ਇੰਸਟਰਕਸ਼ਨਸ ਨੇ ਕਿ ਕੋਈ ਜਿਹੜੀਆਂ ਨੇ ਅਗਰ ਕੋਈ ਅਨਰੀਜ਼ਨੇਬਲ ਇਹਦੇ ਵਿੱਚ ਪ੍ਰੋਵੀਜ਼ਨ ਹੈ ਤਿੰਨੋਂ ਲਾਜ਼ ਦੇ ਵਿੱਚ, ਤਾਂ ਸਾਨੂੰ ਸੁਜੈਸ਼ਨਸ ਭੇਜੋ। ਮੈਨੂੰ ਲੱਗਦਾ ਕਿ ਸਾਡੇ ਜਿਹੜੇ ਲਾਅ ਮਿਨਿਸਟਰ ਨੇ ਜਾਂ ਸਾਡੇ ਕੰਟਰੀ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ, ਉਹ ਡੈਫੀਨੇਟਲੀ ਇਸ ਨੂੰ ਪੋਜ਼ਿਟਿਵ ਐਂਗਲ ਤੋਂ ਦੇਖਣਗੇ। ਅਗਰ ਅਸੀਂ ਪੁਆਇੰਟ ਆਊਟ ਕਰਾਂਗੇ ਔਰ ਸਾਰੀਆਂ ਜਿਹੜੀਆਂ ਅਮੈਂਡਮੈਂਟ ਸੁਜੈਸਟ ਕਰਾਂਗੇ, ਉਹਨਾਂ ਨੂੰ ਡੈਫੀਨੇਟਲੀ ਮੈਨੂੰ ਲੱਗਦਾ ਉਹ ਲੈ ਕੇ ਆਉਣਗੇ। ਸੋ ਸਟ੍ਰਾਈਕ ਦਾ ਕੋਈ ਮੈਨੂੰ ਨਹੀਂ ਲੱਗਦਾ ਕੋਈ ਮੁੱਦਾ ਹੋਣਾ ਚਾਹੀਦਾ। ਕੱਲ੍ਹ ਹੀ ਮੈਨੇ ਸਾਰੀਆਂ ਪ੍ਰੈਜ਼ੀਡੈਂਟਸ ਨੂੰ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਮੈਸੇਜ ਵੀ ਕੀਤਾ ਕਿ ਅਸੀਂ ਕੋਈ ਸਟ੍ਰਾਈਕ ਦੀ ਕਾਲ ਜਿਹੜੀ ਹੈ ਹਾਲੇ ਨਹੀਂ ਦੇ ਰਹੇ। ਔਰ 6 ਤਾਰੀਖ ਨੂੰ ਦਿੱਲੀ Bar Council of India ਦੇ ਵਿੱਚ ਜਿੰਨੇ ਵੀ chairman, vice chairman country ਦੇ ਹੈਗੇ ਨੇ, ਉੱਥੇ ਮੀਟਿੰਗ ਹੋਣ ਜਾ ਰਹੀ ਹੈ। ਅਸੀਂ ਸਾਰੀਆਂ ਪ੍ਰੋਵੀਜ਼ਨਸ ਨੂੰ ਉੱਥੇ ਕੰਸੀਡਰ ਕਰਾਂਗੇ।
ਕੋਈ ਅਗਰ ਅਨਰੀਜ਼ਨੇਬਲ ਗੱਲ ਹੈ, ਡੈਫੀਨੇਟਲੀ ਅਸੀਂ ਉਸ ਨੂੰ ਮੈਟਰ ਨੂੰ ਟੇਕ ਅਪ ਕਰਾਂਗੇ। ਸੋ ਸਟ੍ਰਾਈਕ ਦੇ ਬਾਰੇ ਮੈਂ ਸਮਝਦਾ ਹਾਲੇ ਕੋਈ ਸਟੇਜ ਨਹੀਂ ਹੈਗੀ।
ਆਖਰੀ ਸਵਾਲ ਜੀ, ਦੇਸ਼ ਦੇ ਕਾਨੂੰਨੀ ਢਾਂਚੇ ਤੇ ਸਵਾਲ ਖੜੇ ਹੋ ਜਾਂਦੇ ਸੀ ਕਈ ਵਾਰੀ, ਲੱਗਦਾ ਵੀ ਅੱਜ ਤੋਂ ਇਹਨਾਂ ਦੀ ਇੰਪਲੀਮੈਂਟੇਸ਼ਨ ਤੋਂ ਬਾਅਦ ਸੁਧਾਰ ਹੋਣ ਦੀ ਸੰਭਾਵਨਾ ਹੋਊਗੀ ਹੁਣ?
ਡੈਫੀਨੇਟਲੀ, ਮੈਨੂੰ ਲੱਗਦਾ ਕਿ ਕਈ ਸਾਰੀਆਂ ਪ੍ਰੋਵੀਜ਼ਨਸ ਇਸ 'ਚ, ਜੋ ਮੇਰਾ ਇਹ ਜਾਤੀ ਤੌਰ ਤੇ ਮੇਰਾ ਆਪਣਾ ਵਿਚਾਰ ਹੈਗਾ, ਮੈਨੂੰ ਲੱਗਦਾ ਕਿ ਉਹ ਆਉਣੀਆਂ ਚਾਹੀਦੀਆਂ ਸੀ, ਲੋੜ ਸੀ, ਉਹ ਆਈਆਂ ਨੇ। ਹਾਂ, ਸੋ ਇਸ ਕਰਕੇ ਇਹਦੇ ਨਾਲ ਪਬਲਿਕ ਐਟ ਲਾਰਜ ਨੂੰ ਬੈਨੀਫਿਟ ਤਾਂ ਹੋਣਾ ਡੈਫੀਨੇਟਲੀ। ਸਭ ਤੋਂ ਬੜੀ ਗੱਲ ਕਿ ਜੀ ਇਹਦੇ ਨਾਮ ਚੇਂਜ ਹੋ ਗਏ, ਇਹਦੀਆਂ ਪ੍ਰੋਵੀਜ਼ਨਸ ਜਿਹੜੀਆਂ ਨੇ ਚੇਂਜ ਹੋ ਗਈਆਂ, ਸੇਮ ਪ੍ਰੋਵੀਜ਼ਨਸ ਸੀ ਜਿਹੜੀ ਉਹ ਉਹਦੀ ਹੁਣ ਸੈਕਸ਼ਨ ਹੋਰ ਬਣ ਗਈ। ਉਹਦੇ ਲਈ ਸਾਨੂੰ ਥੋੜਾ ਜਿਹੜੀ ਹੈ ਮਿਹਨਤ ਕਰਨੀ ਪੈਣੀ ਹੈ, ਯਾਦ ਕਰਨੀਆਂ ਪੈਣੀਆਂ ਨੇ, ਇਹ ਦਿੱਕਤ ਆਏਗੀ। ਮੈਂ ਸਮਝਦਾ ਕਿ ਜਿਹੜੇ ਡਿਸੀਜਨਸ ਦੇ ਵਿੱਚ ਵੀ ਕੁਝ ਡਿਲੇ ਹੋਏਗੀ। ਡੈਫੀਨੇਟਲੀ ਇੱਕ ਨਵਾਂ ਸਿਸਟਮ ਹੈ, ਸੋ ਕਈ ਲਾਜ਼ ਸਾਡੇ ਜਿਹੜੇ ਸੈਟਲ ਹੋ ਚੁੱਕੇ ਸੀ ਜਜਮੈਂਟਸ ਦੇ ਰਾਹੀਂ, ਉਹ ਦੁਬਾਰਾ ਤੋਂ ਸਾਨੂੰ ਜਿਹੜੀਆਂ ਨੇ ਐਕਸਰਸਾਈਜ਼ਸ ਕਰਨੀਆਂ ਪੈਣਗੀਆਂ, ਬਟ ਸਮੇਂ ਦੇ ਨਾਲ ਜਿਹੜਾ ਹੈ ਬਦਲਾਅ ਵੀ ਜ਼ਰੂਰੀ ਹੈ, ਮੈਂ ਸਮਝਦਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀ ਅਸ਼ੋਕ ਸਿੰਗਲਾ ਜੀ ਦੇ ਨਾਲ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਕਿਸ ਤਰ੍ਹਾਂ ਦੇ ਨਾਲ ਬਦਲਾਅ ਆਊਗਾ। ਅੱਜ 1 ਜੁਲਾਈ ਤੋਂ ਇੰਪਲੀਮੈਂਟੇਸ਼ਨ ਹੋਣੀ ਹੈ ਤਿੰਨ ਨਵੇਂ ਕਾਨੂੰਨਾਂ ਦੀ, ਤੇ ਇਹਦੇ ਵਿੱਚ ਵੱਡੇ ਪੱਧਰ ਤੇ ਕੀ ਕੀ ਚੇਂਜਸ ਕੀਤੇ ਗਏ ਨੇ ਜਿਹਦੇ ਨਾਲ ਪਬਲਿਕ ਨੂੰ ਜਿਹੜਾ ਹੈਗਾ ਫਾਇਦਾ ਹੋਊਗਾ, ਜਿਹੜੇ ਵੀ ਅੱਗੇ ਖੱਜਲ ਖੁਆਰ ਹੁੰਦੇ ਸੀ। ਸੋ ਕਿ ਕੁਝ ਕੁ ਜ਼ਰੂਰ ਇਸ ਤਰ੍ਹਾਂ ਦੀਆਂ ਪ੍ਰੋਵੀਜ਼ਨਸ ਨੇ ਜਿਹਦੇ ਨਾਲ ਲੱਗਦਾ ਵੀ ਖੱਜਲ ਖੁਆਰੀ ਲੋਕਾਂ ਦੀ ਘਟੂਗੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.